ਦਰਸ਼ਕੋ, ਇਸ ਵਕਤ ਮੈਂ ਪਿੰਡ ਖੋਟੇ ਦੇ ਵਿੱਚ ਮੌਜੂਦ ਹਾਂ। ਪਿਛਲੇ ਦੋ ਤਿੰਨ ਦਿਨ ਦੀ ਗੱਲ ਆ, ਪਿੰਡ ਮਹਿਮੇ ਵਾਲਾ ਜੋ ਮੋਗੇ ਦਾ ਪਿੰਡ ਆ, ਉੱਥੇ ਕਣਕ ਅੱਗ ਲੱਗ ਗਈ ਸੀ, ਜਿੱਥੇ ਫਾਇਰ ਬ੍ਰਿਗੇਡ ਦੀ ਗੱਡੀ ਜਾਂਦੀ ਆ। ਉਸ ਦੇ ਵਿੱਚ ਪਿੰਡ ਖੋਟੇ ਦਾ ਨੌਜਵਾਨ ਗਗਨਦੀਪ, ਜੋ ਪਿਛਲੇ ਢਾਈ ਸਾਲ ਤੋਂ ਸਰਕਾਰੀ ਜੌਬ ਤੇ ਲੱਗਿਆ ਸੀ, ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਦਸ ਹਜ਼ਾਰ ਤੋਂ ਵੱਧ ਸੈਲਰੀ ਨਹੀਂ, ਪਰਿਵਾਰ ਦਾ ਗੁਜ਼ਾਰਾ ਬਹੁਤ ਔਖਾ ਸੀ। ਸਰਕਾਰ ਦੇ ਬਹੁਤ ਸਾਰੇ ਨੁਮਾਇੰਦੇ ਆਏ, ਉਹਨਾਂ ਦਾ ਕਹਿਣਾ ਸੀ ਕਿ ਪੱਕਾ ਕਰਾਂਗੇ, ਪੱਕਾ ਕਰਾਂਗੇ। ਤੇ ਜਾਣਕਾਰੀ ਲਈ ਦੱਸ ਦਈਏ ਕਿ ਦੋ ਮਹੀਨੇ ਹਜੇ ਗਗਨਦੀਪ ਦੀ ਮੈਰਿਜ ਨੂੰ ਹੋਏ ਆ, ਪੱਚੀ ਛੱਬੀ ਸਾਲ ਉਹਨਾਂ ਦੀ ਉਮਰ ਆ ਤੇ ਅ, ਅੱਗ ਬੁਝਾਉਂਦੇ ਬੁਝਾਉਂਦੇ ਉਹ ਅੱਗ ਦੀ ਲਪੇਟ ਵਿੱਚ ਆ ਗਏ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਅ, ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ, ਸੋਸ਼ਲ ਐਕਟਿਵਿਸਟ ਨੇ ਪੋਸਟਾਂ ਪਾਈਆਂ ਤੇ ਉਸ ਦੇ ਹੱਕ ਦੀ ਗੱਲ ਕੀਤੀ ਆ। ਤੇ ਅੱਜ ਅ, ਪਰਮਿੰਦਰ ਡਿੰਪਲ, ਅ, ਕਾਂਗਰਸ ਦੇ ਸੀਨੀਅਰ ਆਗੂ, ਅ, ਚੇਅਰਮੈਨ ਪਰਮਪਾਲ ਜੀ ਆਏ ਤਖਤੂਪੁਰਾ ਸਾਹਿਬ ਤੋਂ, ਜਸਵੀਰ ਬਰਾੜ ਖੋਟੇ ਜੀ ਪਹੁੰਚੇ ਹੋਏ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਕੀ ਮੰਗ ਆ। ਜੀ, ਪਿਛਲੇ ਦਿਨੀ ਜਿਹੜੀ ਮੰਦਭਾਗੀ ਘਟਨਾ ਘਟੀ ਹੈ, ਜਿਸ ਦੇ ਵਿੱਚ ਸਾਡਾ ਨੌਜਵਾਨ ਪੁੱਤ ਚਲਾ ਗਿਆ ਖੇਤ ਦੀ ਅੱਗ ਬੁਝਾਉਂਦੇ ਹੋਏ, ਅੱਜ ਵਿਰੋਧੀ ਧਿਰ ਦੇ ਲੀਡਰ ਆਏ ਨੇ ਦੁੱਖ ਦੀ ਘੜੀ ਦੇ ਵਿੱਚ, ਕੀ ਮੰਗ ਆ ਤੁਹਾਡੀ ਸਰਕਾਰ ਵੱਲੋਂ?
ਸਾਡੀ ਸਰਕਾਰ ਵੱਲੋਂ ਇਹੀ ਮੰਗ ਆ ਜੀ, ਅਮ, ਜਿਹੜੇ ਹੁਣ ਉਹਦਾ ਘਾਟਾ ਹੁਣ ਪੂਰਾ ਨਹੀਂ ਹੋਣਾ ਜਿਹੜਾ ਪੈ ਗਿਆ ਸਾਨੂੰ। ਜਿਹੜਾ ਹੁਣ ਸਾਨੂੰ ਕਹਿੰਦੇ ਆ ਵੀ ਤੁਹਾਡੇ ਬੱਚੇ ਨੂੰ ਨੌਕਰੀ ਦੇਵਾਂਗੇ, ਅੱਜ ਸੱਦਿਆ ਉਹਨੂੰ, ਪਰ ਅਸੀਂ ਸਾਡੇ ਅਸੀਂ ਚਾਹੁੰਦੇ ਪੱਕੇ ਤੌਰ ਤੇ ਨੌਕਰੀ ਮਿਲਣੀ ਚਾਹੀਦੀ। ਹਾਂਜੀ, ਪਰਿਵਾਰ ਦੀ ਬਸ ਸਾਨੂੰ ਬਾਕੀ ਜਿਹੜੀ ਮਾਲੀ ਸਹਾਇਤਾ ਦੇਣੀ ਆ ਸਰਕਾਰ ਨੇ ਉਹ ਦੇਵੇ।
ਗਗਨ ਦੇ ਵਿਆਹ ਨੂੰ ਕਿੰਨਾ ਟਾਈਮ ਹੋਇਆ?
ਹਾਂਜੀ, ਉਹਨੂੰ ਦੋ ਮਹੀਨੇ ਹੋਏ ਸੀ ਜੀ।
ਕਿੰਨੇ ਸਮੇਂ ਤੋਂ ਦਸ ਹਜ਼ਾਰ ਸੈਲਰੀ?
ਹਾਂਜੀ, ਢਾਈ ਸਾਲ ਤੋਂ ਦਸ ਹਜ਼ਾਰ ਸੈਲਰੀ ਮਿਲ ਰਹੀ।
ਗੁਜ਼ਾਰਾ ਹੋ ਜਾਂਦਾ ਸੀ ਉਹਦੇ ਨਾਲ?
ਨਾ ਜੀ, ਗੁਜ਼ਾਰਾ ਦਸ ਹਜ਼ਾਰ ਨਾਲ ਕਾਹਦਾ ਗੁਜ਼ਾਰਾ ਹੋਣਾ।
ਘੱਟੋ ਘੱਟ ਇੱਕ ਕਰੋੜ ਰੁਪਈਆ।
ਕਿੱਥੇ ਅੱਗ ਲੱਗੀ ਸੀ ਜਿੱਥੇ ਬੁਝਾਉਣ ਗਏ ਹੋਏ ਸੀ?
ਇਹ ਮਹਿਮਿਆਣਾ ਪਿੰਡ ਜੀ, ਮੋਗੇ ਦੇ ਨਾਲ।
ਜੀ।
ਹਾਂਜੀ, ਕਣਕ ਨੂੰ ਅੱਗ ਲੱਗੀ ਹੋਈ ਸੀ।
ਹੂੰ।
ਕਣਕ ਨੂੰ ਅੱਗ ਲੱਗੀ ਸੀ ਤੇ ਬਸ ਹਵਾ ਦਾ ਰੁੱਖ ਬਦਲਣ, ਦੱਸਦੇ ਆ ਵੀ ਹਵਾ ਦਾ ਰੁੱਖ ਬਦਲਣ ਕਾਰਨ ਵੀ ਉਸ ਦਾ ਅੱਗ ਦੀ ਲਪੇਟ ਵਿੱਚ ਆ ਗਿਆ।
ਦੇਖੋ, ਕੋਈ ਲਫ਼ਜ਼ ਹੀ ਨਹੀਂ ਹੈ ਵੀ ਇਹਨਾਂ ਨੂੰ ਕਾਹਦੇ ਨਾਲ ਦਿਲਾਸਾ ਦੇ ਕੇ ਜਾਈਏ ਵੀ ਗਗਨਦੀਪ ਛੱਬੀ ਸਾਲ ਦਾ ਨੌਜਵਾਨ, ਦੋ ਮਹੀਨੇ ਹੋਏ ਵਿਆਹ ਨੂੰ। ਆਹ ਦੇਖੋ, ਉਹਨਾਂ ਦੇ ਦਾਦਾ ਜੀ ਪਏ ਪਏ ਆ, ਆਹ ਦਾਦੀ ਬੈਠੀ ਹੈ, ਚਾਚੇ ਬਾਪ ਬੈਠਾ ਹੈ। ਸਭ ਤੋਂ ਵੱਡਾ ਦੁਖਾਂਤ ਹੁੰਦਾ ਵੀ ਜੇ ਪਿਓ ਦੇ ਮੋਢਿਆਂ ਤੇ ਪੁੱਤ ਦੀ ਸਿਵਿਆਂ 'ਚ ਜਾਵੇ। ਸੋ ਮੈਂ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਂ ਬਤੌਰ ਸੇਵਾਦਾਰ ਹਲਕਾ ਨਿਹਾਲ ਸਿੰਘ ਵਾਲਾ ਬੇਨਤੀ ਕਰਦਾ, ਕੋਈ ਪਾਰਟੀਬਾਜ਼ੀ ਨਹੀਂ। ਜਿੱਥੇ ਜਿੱਥੇ ਤਾਂ ਲੋਕ ਦਾਰੂ ਪੀ ਕੇ ਨੁਕਸਾਨੇ ਗਏ, ਉੱਥੇ ਤਾਂ ਤੁਸੀਂ ਦਸ ਦਸ ਲੱਖ ਦੇਤਾ। ਜਿੱਥੇ ਇੱਕ ਇਨਸਾਨ ਅੱਗ ਬੁਝਾਉਂਦਾ ਦੁਨੀਆ ਤੋਂ ਚਲਿਆ ਗਿਆ। ਤੁਸੀਂ ਇਹ ਵੇਖੋ ਮੁੰਡੇ 'ਚ ਕਿੰਨਾ ਜਜ਼ਬਾ ਹੋਣਾ, ਹਜੇ ਉਹਨੇ ਪ- ਪੱਕਾ ਹੋਣਾ ਸੀ ਉਸ ਮਹਿਕਮੇ 'ਚ, ਪਤਾ ਨਹੀਂ ਕਿੰਨੀ ਤਰੱਕੀ ਕਰਨੀ ਸੀ। ਸੋ ਮੇਅਰ ਸਾਹਿਬ ਵੀ ਆਏ, ਕੋਈ ਐਲਾਨ, ਇਕੱਲੇ ਐਲਾਨ ਨਾਲ ਗੱਲ ਨਹੀਂ ਚੱਲਣੀ। ਸੋ ਇਹ ਕਹਿ ਕੇ ਗਏ ਆ ਵੀ ਛੋਟੇ ਭਰਾ ਦੇ ਕਾਗਜ਼ ਲੈ ਆਓ, ਕੀ ਫਾਇਦਾ, ਉਹਨੂੰ ਵੀ ਕੱਚਾ ਰੱਖ ਲੈਣਗੇ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਸਾਡਾ ਹਲਕਾ ਨਿਹਾਲ ਸਿੰਘ ਵਾਲੇ ਦਾ ਬੜਾ ਜੁਝਾਰੂ ਤੇ ਨੌਜਵਾਨ ਮੁੰਡਾ ਸੀ ਉਹ। ਤੁਸੀਂ ਇਹ ਵੇਖੋ ਤੇ ਜਜ਼ਬਾ ਕਿੰਨਾ ਹੋਣਾ ਲੜਾਈ ਦਾ। ਸੋ ਉਹਦੇ ਪਰਿਵਾਰ ਦੇ ਦੋ ਮਹੀਨੇ, ਉਹ ਇੱਕ ਮੁੰਡਾ ਦੋ ਪਰਿਵਾਰਾਂ ਨੂੰ ਮਾਰ ਗਿਆ। ਜਿਹੜਾ ਦੋ ਮਹੀਨੇ ਪਹਿਲਾਂ ਵਿਆਹ ਹੋਇਆ, ਉਹ ਲੜਕੀ ਦਾ ਪਰਿਵਾਰ ਵੀ ਮਰਿਆ ਹੀ ਹੈ, ਇਸ ਪਰਿਵਾਰ ਨੂੰ ਵੀ ਮਾਰ ਗਿਆ। ਸੋ ਇੱਕੋ ਹੀ ਮੁੰਡਾ ਰਹਿ ਗਿਆ ਵਾ। ਸੋ ਪੰਜਾਬ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਬੜੀ ਨਿਮਰਤਾ ਸਹਿਤ, ਪੰਜਾਬ ਦੇ ਮੁੱਖ ਮੰਤਰੀ ਬੜਾ ਰੌਲਾ ਪਾਉਂਦੇ ਆ, ਮੈਂ ਐਂ ਕਰ ਦੂੰਗਾ, ਮੈਂ ਜਿਉਂ ਕਰ ਦੂੰਗਾ। ਬੇਨਤੀ ਆ ਵੀ ਜ਼ਰੂਰ ਖੋਟੇ ਪਿੰਡ ਦੇ ਇਸ ਨੌਜਵਾਨ ਨੂੰ, ਇਸ ਇਹਦੇ ਭਰਾ ਛੋਟੇ ਨੂੰ ਕੋਈ ਪੱਕੀ ਨੌਕਰੀ ਦਿੱਤੀ ਜਾਵੇ, ਕਿਉਂਕਿ ਇਹ ਬੜਾ ਸੌਖਾ ਪ੍ਰੋਸੀਜਰ ਹੈ ਜੇ ਸਰਕਾਰ ਚਾਹਵੇ। ਜਿਹੜੇ ਸਾਡੇ ਮੋਗੇ ਦੇ ਮੇਅਰ ਹੈ, ਉਹ ਲਿਖ ਕੇ ਲੋਕਲ ਬਾਡੀ ਨੂੰ ਘੱਲਣ, ਐਸਡੀਐਮ ਸਾਹਿਬ ਦੀ ਰਿਪੋਰਟ ਬਣੇ ਤਾਂ ਮਿੰਟੋ ਮਿੰਟੀ ਪੱਕੀ ਨੌਕਰੀ ਇਹਨਾਂ ਨੂੰ ਮਿਲ ਸਕਦੀ ਹੈ। ਅਗਰ ਜੇ ਤੁਸੀਂ ਲਾਰਿਆਂ 'ਚ ਰੱਖਣਾ, ਇਸ ਮੁੰਡੇ ਨੂੰ ਕੱਚਾ ਰੱਖਣਾ, ਤੇ ਉਹ ਤੁਹਾਡੀ ਆਪਦੀ ਹੈ। ਪਰ ਮੈਂ ਇੰਨੀ ਕੁ ਬੇਨਤੀ ਕਰਦਾ, ਅੱਜ ਮੈਂ ਪਰਮਿੰਦਰ ਡਿੰਪਲ, ਜੇ ਕਿਸੇ ਸਾਡੀ ਸਰਕਾਰ ਹੁੰਦੀ ਪਾਰਟੀ ਦੀ, ਅਸੀਂ ਕਿਸੇ ਅਹੁਦੇ ਤੇ ਹੁੰਦੇ, ਤੇ ਮੈਂ ਪੰਜਾਂ ਦਿਨਾਂ 'ਚ ਚਿੱਠੀ ਲਿਆ ਕੇ ਦੇਣੀ ਸੀ ਇਸ ਪਰਿਵਾਰ ਨੂੰ ਪੱਕੀ ਨੌਕਰੀ ਦੀ। ਸੋ ਹੁਣ ਉਹਨਾਂ ਦੀ ਸਰਕਾਰ ਹੈ, ਉਹਨਾਂ ਦੀ ਡਿਊਟੀ ਬਣਦੀ ਹੈ। ਬਾਨਵੇਂ ਐਮਐਲਏ ਲੋਕਾਂ ਨੇ ਜਿਤਾ ਕੇ ਘੱਲੇ, ਇਸੇ ਕਰਕੇ ਘੱਲੇ ਆ ਵੀ ਤੁਸੀਂ ਸਾਡੇ ਕੰਮ ਕਰੋ। ਸੋ ਬੇਨਤੀ ਹੈ ਸਰਕਾਰ ਨੂੰ, ਇੱਥੋਂ ਦੇ ਮੌਕੇ ਦੇ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਨੂੰ ਵੀ ਬੇਨਤੀ ਹੈ ਵੀ ਤੁਹਾਨੂੰ ਪਤਾ ਵਾ ਵੀ ਗਰੀਬ ਪਰਿਵਾਰਾਂ ਦੀਆਂ ਕੀ ਮਜਬੂਰੀਆਂ ਹੁੰਦੀਆਂ। ਸੋ ਤੁਸੀਂ ਇਹਨਾਂ ਦੀ ਬਾਂਹ ਫੜੋ, ਇਹਨਾਂ ਨੂੰ ਲੈ ਕੇ ਮੁੱਖ ਮੰਤਰੀ ਕੋਲੇ ਜਾਓ ਤੇ ਪੱਕੀ ਨੌਕਰੀ ਦਾ ਪ੍ਰਬੰਧ ਕਰੋ ਤਾਂ ਕਿ ਇਹ ਪਰਿਵਾਰ ਬਚਾਇਆ ਜਾ ਸਕੇ।
ਮੈਂ ਅੱਜ ਸਾਡੇ ਵੀਰ ਗਗਨਦੀਪ ਦੇ ਘਰੇ ਆਇਆਂਗਾ। ਉਹਨਾਂ ਦੀ ਮਾਤਾ ਬੈਠੇ ਨੇ, ਇਹਨਾਂ ਕੋਲੇ ਕੋਈ ਲਫ਼ਜ਼ ਨਹੀਂ ਹੈਗੇ। ਉਹਨਾਂ ਦੇ ਪਿਤਾ ਬੈਠੇ ਨੇ, ਉਹਨਾਂ ਦੇ ਰਿਸ਼ਤੇਦਾਰ ਬੈਠੇ ਨੇ। ਅੱਜ ਤਕਰੀਬਨ ਗਗਨਦੀਪ ਨੂੰ ਗਏ ਨੂੰ ਚਾਰ ਦਿਨ ਹੋ ਗਏ ਆ, ਪਰ ਸਰਕਾਰ ਵੱਲੋਂ ਜਾਂ ਇੱਥੋਂ ਡਿਪਟੀ ਕਮਿਸ਼ਨਰ ਵੱਲੋਂ ਕੋਈ ਸਹਾਇਤਾ ਦਾ ਹਜੇ ਤੱਕ ਐਲਾਨ ਨਹੀਂ ਕੀਤਾ ਗਿਆ ਔਰ ਕੋਈ ਐਲਾਨ ਐਸਾ ਨਹੀਂ ਕੀਤਾ ਗਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਪਰਿਵਾਰ ਦੇ ਵਿੱਚੋਂ ਕਿਸੇ ਇੱਕ ਆਦਮੀ ਨੂੰ ਨੌਕਰੀ ਦਿੱਤੀ ਜਾਊਗੀ। ਔਰ ਮੈਨੂੰ ਇਸ ਗੱਲ ਦੀ ਹੈਰਾਨੀ ਹੈ ਵੀ ਪਿੱਛੇ ਜੇ ਸਰਕਾਰ ਨੇ ਅੰਮ੍ਰਿਤਸਰ ਵਿਖੇ ਜੋ ਸ਼ਰਾਬ ਪੀ ਕੇ ਕੁਝ ਲੋਕਾਂ ਦੀ ਮੌਤ ਹੋਈ, ਉਹਨਾਂ ਨੂੰ ਦਸ ਲੱਖ ਲੱਖ ਰੁਪਈਆ ਦਸ ਲੱਖ ਰੁਪਈਆ ਪਰ ਵਿਅਕਤੀ ਦਾ ਮੁਆਵਜ਼ੇ ਦਾ ਐਲਾਨ ਕੀਤਾ ਹੈ। ਪਰ ਸਾਡਾ ਗਗਨਦੀਪ, ਸਾਡੇ ਹਲਕੇ ਨਿਹਾਲ ਸਿੰਘ ਵਾਲੇ ਦਾ ਖੋਟੇ ਪਿੰਡ ਦਾ ਗਗਨਦੀਪ ਨੌਜਵਾਨ, ਜੋ ਕਿਸੇ ਦੀ ਫਸਲ ਦੀ ਅੱਗ ਬੁਝਾਉਣ ਵਾਸਤੇ ਪਿੱਛੇ ਆਪਦੀ ਜਾਨ ਗਵਾ ਬੈਠਾ। ਉਹਨੇ ਨਹੀਂ ਸੋਚਿਆ ਵੀ ਮੈਂ ਉੱਥੇ ਨਾ ਜਾਵਾਂ, ਉਹਨੇ ਆਪਦੇ ਫਰਜ਼ ਨਿਭਾਇਆ, ਉਹਦੀ ਡਿਊਟੀ ਸੀਗੀ। ਬੇਸ਼ੱਕ ਉਹ ਕੱਚਾ ਮੁਲਾਜ਼ਮ ਸੀਗਾ, ਪਰ ਫਿਰ ਵੀ ਜੋ ਉਹਦਾ ਲਗਨ ਸੀਗੀ ਉਹ ਇਸ ਤਰ੍ਹਾਂ ਸੀਗਾ ਵੀ ਜਿਵੇਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਡਿਊਟੀ ਕਰਦਾ ਹੋਵੇ। ਪਰ ਹੈਰਾਨੀ ਦੀ ਗੱਲ ਹੈ ਵੀ ਕੋਈ ਮੰਤਰੀ ਵੱਲੋਂ ਕੋਈ ਐਲਾਨ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ। ਚਾਰ ਦਿਨ ਗੁਜ਼ਰ ਚੁੱਕੇ ਨੇ। ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਸੋਸ਼ਲ ਮੀਡੀਆ ਰਾਹੀਂ ਇੱਕ ਬਿਆਨ ਦਿੱਤਾ ਹੈਗਾ ਵੀ ਸਰਕਾਰ ਇਹਨਾਂ ਦੇ ਪਰਿਵਾਰ ਬਾਰੇ ਕੁਝ ਸੋਚੇ। ਵਿਰੋਧੀ ਧਿਰ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਇੱਕ ਬਿਆਨ ਦਿੱਤਾ ਹੈਗਾ ਵੀ ਇਹਨਾਂ ਦੇ ਪਰਿਵਾਰ ਬਾਰੇ ਸਰਕਾਰ ਨੂੰ ਕੋਈ ਮੁਆਵਜ਼ਾ ਲਾਉਣਾ ਚਾਹੀਦਾ ਔਰ ਤੁਰੰਤ ਇਹਨਾਂ ਦੇ ਇੱਕ ਮੈਂਬਰ ਨੂੰ ਪੱਕੀ ਨੌਕਰੀ ਦਿੱਤੀ ਜਾਣੀ ਚਾਹੀਦੀ ਹੈ।
ਪਰਮਪਾਲ ਜੀ, ਅੱਗ ਬੁਝਾਉਣ ਦੇ ਲਈ ਗਏ ਸੀ, ਅਹ ਕੀ ਕਾਰਨ ਮੰਨਦੇ ਹੋ? ਕਿਉਂਕਿ ਅਹ ਦੇਖਿਆ ਕਿ ਜ਼ਿਆਦਾਤਰ ਸੇਫਟੀ ਗਲਵਜ਼ ਜਾਂ ਕੋਈ ਇਦਾਂ ਦੇ ਇਕਵਿਪਮੈਂਟ ਨਹੀਂ ਸੀ ਉਹਨਾਂ ਦੇ ਕੋਲ।
ਦੇਖੋ, ਪਿਛਲੇ ਦਿਨੀ ਮੋਗੇ ਵਿਖੇ ਇੱਕ ਫਾਇਰ ਬ੍ਰਿਗੇਡ ਕਾਲ ਨੂੰ ਅਸੀਂ ਕਾਲ ਕੀਤੀ ਸੀਗੀ, ਉੱਥੇ ਅੱਗ ਲੱਗੀ ਸੀਗੀ ਤੇ ਉੱਥੇ ਮੈਂ ਦੇਖਿਆ ਉਹਨਾਂ ਦੇ ਨਾਲ ਨੌਜਵਾਨ ਮੁੰਡੇ ਸੀਗੇ ਸਾਰੇ ਜੋ ਅੱਗ ਬੁਝਾਉਣ ਆਏ ਔਰ ਬੜੇ ਹੀ ਉਹ ਐਨਰਜੀ ਵਾਲੇ ਕਹਿ ਲਓ ਵੀ ਇੱਕਦਮ ਪੂਰਾ ਕੰਮ ਕਰਨ ਨੂੰ ਤਿਆਰ ਸੀ। ਫਿਰ ਜਦੋਂ ਮੇਰੀ ਉਹਨਾਂ ਨਾਲ ਵਾਰਤਾਲਾਪ ਹੋਈ, ਉਹਨਾਂ ਨੇ ਦੱਸਿਆ ਵੀ ਸਾਡੇ ਕੋਲ ਕੋਈ ਸੇਫਟੀ ਕਿੱਟ ਨਹੀਂ ਹੈਗੀ, ਕੋਈ ਗਲਵਸ ਨਹੀਂ ਹੈਗੇ, ਕੋਈ ਉਹਨਾਂ ਕੋਲੇ ਉਹ ਜਿਹੇ ਸਾਧਨ ਨਹੀਂ ਹੈਗੇ ਵੀ ਅੱਗ ਤੋਂ ਬਚਿਆ ਜਾ ਸਕੇ, ਕੋਈ ਗੈਸ ਦਾ ਸਿਲੰਡਰ ਨਹੀਂ ਹੈਗਾ। ਉਹ ਕਹਿੰਦੇ ਸਾਨੂੰ ਤਾਂ ਅਸੀਂ ਕੱਚੇ ਹੋਣ ਕਰਕੇ ਨਾ ਸਰਕਾਰ ਕੋਲ ਪੈਸਾ ਹੈਗਾ ਕੋਈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਆਉਂਦੀ। ਪਰ ਉਹਨਾਂ ਦੇ ਵਿੱਚ ਮੈਂ ਜੋ ਲਗਨ ਦੇਖੀ ਕੰਮ ਕਰਨ ਦੀ, ਉਹ ਬਹੁਤ ਉੱਚੀ ਸੀਗੀ। ਜਿਸ ਤਰ੍ਹਾਂ ਸਾਡਾ ਵੀਰ ਗਗਨਦੀਪ ਸੀਗਾ, ਬੜਾ ਮਿਹਨਤੀ ਸੀਗਾ। ਉਹ ਪਰਿਵਾਰ ਨੇ ਮੈਨੂੰ ਦੱਸਿਆ ਹਜੇ ਕੁਛ ਕੁਛ ਦਿਨ ਪਹਿਲਾਂ ਹੀ ਉਹਦਾ ਵਿਆਹ ਹੋਇਆਗਾ, ਡੇਢ ਕੁ ਮਹੀਨਾ ਪਹਿਲਾਂ। ਸੋ ਇਦੂ ਮਾੜੀ ਘਟਨਾ, ਇਦੂ ਦੁਖਦਾਈ ਘਟਨਾ ਕੋਈ ਹੋ ਨਹੀਂ ਸਕਦੀ। ਸੋ ਤੁਹਾਡੇ ਰਾਹੀਂ ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਨਾ ਚਾਹੁੰਦੇ ਹੋ ਵੀ ਜਿਹੜਾ ਮੁੰਡਾ ਡਿਊਟੀ ਤੇ ਹੁੰਦਾ ਹੋਇਆ ਸ਼ਹਾਦਤ ਪਾ ਗਿਆ, ਉਹਦੇ ਬਾਰੇ ਵੀ ਕੁਝ ਸੋਚੋ ਤੁਸੀਂ, ਉਹਦੇ ਪਰਿਵਾਰ ਬਾਰੇ ਸੋਚੋ ਕੁਛ। ਕੋਈ ਐਲਾਨ ਨਹੀਂ ਹੋਇਆ, ਤਕਰੀਬਨ ਚਾਰ ਤੋਂ ਪੰਜ ਦਿਨ ਹੋ ਗਏ ਸਰਕਾਰ ਵੱਲੋਂ, ਨਾ ਕੋਈ ਮੰਤਰੀ ਇੱਥੇ ਪਹੁੰਚਿਆ ਹੈਗਾ, ਨਾ ਕੋਈ ਡੀਸੀ ਸਾਹਿਬਾਨ ਇੱਥੇ ਆਏ ਨੇ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਵੀ ਇਹ ਸਰਕਾਰ ਜਿਹੜੀ ਸੁੱਤੀ ਪਈ ਹੈ, ਜਾਗੋ। ਲੋਕਾਂ ਵਾਲੇ ਜੋ ਜਿਸ ਲੜਕੇ ਨੇ ਆਪਦੀ ਜ਼ਿੰਦਗੀ ਕੁਛ ਬਿਨਾਂ ਸੋਚੇ ਹੋਏ ਹਜੇ ਜਵਾਨੀ ਜਵਾਨੀ ਭਰ ਵਿੱਚ ਚਲਾ ਗਿਆ ਹੈਗਾ, ਉਹਦੇ ਬਾਰੇ ਸੋਚੋ, ਉਹਦੇ ਪਰਿਵਾਰ ਬਾਰੇ ਸੋਚੋ ਕਿ ਇੱਕ ਆਪਾਂ ਚੰਗਾ ਐਗਜ਼ਾਮਪਲ ਸੈੱਟ ਕਰ ਸਕੀਏ ਵੀ ਕੱਲ੍ਹ ਨੂੰ ਨੌਜਵਾਨ ਸਰਕਾਰੀ ਨੌਕਰੀਆਂ 'ਚ ਮੂਹਰੇ ਹੋ ਕੇ ਆਉਣ ਵੀ ਨਹੀਂ ਯਾਰ, ਸਰਕਾਰ ਸਾਡਾ ਖਿਆਲ ਰੱਖਦੀ ਹੈ। ਇਹੀ ਮੈਸੇਜ ਦੇਣਾ ਚਾਹਾਂਗਾ।
ਦਰਸ਼ਕੋ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ ਤੇ ਜਿਹੜੇ ਵਿਰੋਧੀ ਧਿਰਾਂ ਦੇ ਆਗੂ ਆ ਉਹਨਾਂ ਨੇ ਵੀ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਸੋ ਦੇਖਣਾ ਹੋਵੇਗਾ ਕਿ ਕਦੋਂ ਤੱਕ ਸਰਕਾਰ ਜਿਹੜੀ ਮੰਗ ਪੂਰੀ ਕਰਦੀ ਹੈ। ਫਿਲਹਾਲ ਅ, ਸਰਕਾਰੀ ਨੁਮਾਇੰਦੇ ਇੱਥੇ ਆਏ ਸੀ ਮੌਜੂਦਾ ਸਰਕਾਰ ਦੇ, ਤਾਂ ਪਰਿਵਾਰ ਦਾ ਕਹਿਣਾ ਹੈ ਕਿ ਜਲਦ ਅ, ਉਸ ਨੂੰ ਹੋਰ ਨੌਕਰੀ ਦੇਵਾਂਗੇ ਉਸ ਦੀ ਜਗ੍ਹਾ ਤੇ, ਪਰ ਪਰਿਵਾਰ ਦੀ ਮੰਗ ਇਹ ਆ ਕਿ ਉਸ ਨੂੰ ਹੁਣ ਪੱਕਾ ਕੀਤਾ ਜਾਵੇ ਕਿਉਂਕਿ ਉਹਨਾਂ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਬਹੁਤ ਮੰਦਭਾਗੀ ਘਟਨਾ ਤੇ ਸਾਰੇ ਪਰਿਵਾਰ ਵਿੱਚ ਇਸ ਵਕਤ ਸੋਗ ਮਨਾਇਆ ਜਾ ਰਿਹਾ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs times ਦੇ ਨਾਲ।